ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਇਹ ਜਿਹੜਾ ਸ਼ਬਦ ਹੈ, ਇਹ ਜਿਨ੍ਹਾਂ ਨੇ ਵੀ ਦੀਵਾਲੀ ਦੇ ਪੁਰਬ ਤੇ ਗਾਉਣਾ ਸ਼ੁਰੂ ਕੀਤਾ ਹੈ, ਉਹਨਾਂ ਨੇ ਕੌਮ ਤੇ ਕੋਈ ਉਪਕਾਰ ਨਹੀਂ ਕੀਤਾ। ਅੱਜ ਤੱਕ ਜਿਸ ਰਾਗੀ ਨੇ ਇਹ ਸ਼ਬਦ ਦੀਵਾਲੀ ਦੇ ਮੌਕੇ ਤੇ ਗਾਇਆ ਹੈ, ਉਸ ਰਾਗੀ ਨੇ ਅੱਜ ਤੱਕ ਇਸ ਸ਼ਬਦ ਦੇ ਅਰਥ ਨਹੀਂ ਪੜ੍ਹੇ ਹੋਣਗੇ। ਜੇ ਅਰਥ ਪੜ੍ਹੇ ਹੋਣਗੇ ਤੇ ਫਿਰ ਉਹ ਗਾ ਨਹੀਂ ਸਕਿਆ ਹੋਏਗਾ, ਕਿਉਂਕਿ ਜਿਸ ਵੇਲੇ ਮਹਾਰਾਜ ਜੀ ਦਾ ਅਵਤਾਰ ਵੀ ਹੁੰਦਾ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਦਾ, ਤੇ ਮਹਾਰਾਜ ਜੀ ਕਹਿੰਦੇ ਨੇ, "ਗੁੱਝੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ।" ਸਮੇਂ ਦੇ ਮੁਤਾਬਿਕ ਸ਼ਬਦ ਗਾਏ ਗਏ ਨੇ ਗੁਰਬਾਣੀ ਵਿੱਚ। ਸੁਲੀ ਖਾਂ ਚੜ੍ਹ ਕੇ ਆਇਆ, ਉਹਦੀ ਮੌਤ ਹੋਈ, ਤਾਂ ਮਹਾਰਾਜ ਨੇ ਫਿਰ ਆਖ ਦਿੱਤਾ ਸੀ ਕਿ ਸੁਲਹੀ ਤੇ ਨਾਰਾਇਣ ਰਾਖ। ਪਰ ਜਿਨ੍ਹਾਂ ਨੇ ਇਹ ਸ਼ਬਦ ਗਾਵਿਆ, ਹੁਣ ਆਪ ਜੀ ਦੇਖੋ, ਹਰ ਗੁਰੂ ਘਰ ਵਿੱਚ ਜਦੋਂ ਵੀ ਕੋਈ ਰਾਗੀ ਸਿੰਘ ਆਉਣਗੇ ਤੇ ਉਹਨਾਂ ਨੂੰ ਦੀਵਾਲੀ ਦੇ ਪੁਰਬ ਤੇ ਉਹ ਹਮੇਸ਼ਾ ਇਹੀ ਕਹਿਣਗੇ, "ਦੀਵਾਲੀ ਦੀ ਰਾਤ ਦੀਵੇ ਬਾਲੀਅਨ।" ਕੀ ਸਾਨੂੰ ਪਤਾ ਹੈ ਕਿ ਮਹਾਰਾਜ ਨੇ, ਭਾਈ ਗੁਰਦਾਸ ਜੀ ਨੇ ਇਹ ਜਿਹੜਾ ਸ਼ਬਦ ਗਾਇਆ ਹੈ, ਇਹ ਦੀਵਾਲੀ ਦੇ ਪੁਰਬ ਵਾਸਤੇ ਗਾਇਆ ਹੈ? ਅਸੀਂ ਖੋਲ੍ਹ ਕੇ ਦੇਖਿਆ ਹੀ ਨਹੀਂ। ਅਸੀਂ ਭੇਡਾਂ ਵਾਂਗੂ ਟੁਰ ਪਏ, ਇੱਕ ਨੇ ਗਾਇਆ, ਦੂਜਾ, ਦੂਜੇ ਨੇ ਗਾਇਆ, ਤੀਜਾ, ਤੀਜੇ ਨੇ ਗਾਇਆ, ਚੌਥਾ, ਔਰ ਇਹੋ ਜਿਹੇ ਅਸੀਂ ਸੁਣਨ ਵਾਲੇ ਹਾਂ। ਕਿਸੇ ਪ੍ਰੇਮੀ ਨੇ, ਕਿਸੇ ਸੰਗਤ ਦੇ ਸਿਆਣੇ ਸੱਜਣ ਨੇ ਕਿਸੇ ਰਾਗੀ ਸਿੰਘ ਨੂੰ ਉੱਠ ਕੇ ਪੁੱਛਿਆ, "ਭਾਈ ਸਾਹਿਬ ਜੀ, ਇਹ ਆਪ ਜੀ ਨੇ ਸ਼ਬਦ ਗਾਇਆ ਹੈ, ਇਹ ਸ਼ਬਦ ਦਾ ਅਰਥ ਕੀ ਹੈ?" ਕੀ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਗੱਲ ਖਤਮ ਹੋ ਗਈ ਹੈ? ਆਪ ਜੀ ਜਿਸ ਵੇਲੇ ਭਾਈ ਗੁਰਦਾਸ ਜੀ ਦੀ ਇਸ ਵਾਰ ਨੂੰ ਦੇਖੋਗੇ ਨਾ, ਪ੍ਰੇਮ ਨਾਲ ਦੇਖੋਗੇ, ਤਾਂ ਭਾਈ ਗੁਰਦਾਸ ਜੀ ਦੀ ਇਹ ਜਿਹੜੀ 19ਵੀਂ ਵਾਰ ਦੀ 6ਵੀਂ ਪੌੜੀ ਹੈ, ਔਰ ਇਹ ਜਿਹੜੀ ਪੂਰੀ ਲੜੀ ਬਣੀ ਹੋਈ ਹੈ ਨਾ, ਇਹ ਪੂਰੀ ਲੜੀ ਬਣੀ ਹੋਈ ਹੈ ਚੱਲਣ ਜੁਗਤ। ਫਿਰ ਸੁਣਿਓ, ਇਹ ਪੂਰੀ ਲੜੀ ਭਾਈ ਗੁਰਦਾਸ ਨੇ ਬਣਾਈ ਹੈ ਚੱਲਣ ਜੁਗਤ, ਭਾਵ ਕਿ ਸੰਸਾਰ ਦੇ ਅੰਦਰ ਬਹੁਤਾ ਚਿਰ ਨਹੀਂ ਰਹਿਣਾ, ਸਾਰਿਆਂ ਨੇ ਹੌਲੀ ਹੌਲੀ ਟੁਰ ਜਾਣਾ ਹੈ। ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਅਸੀਂ ਇਹ ਦੀਵਾਲੀ ਉੱਪਰ ਗਾਉਣਾ ਸ਼ੁਰੂ ਕਰ ਦਿੱਤਾ। ਇਸ ਵਾਰ ਦੀ ਪਿਛਲੀ ਪੌੜੀ ਦੇਖੋ, ਉੱਥੇ ਉਹਨਾਂ ਜ਼ਿਕਰ ਕੀਤਾ ਕਿ ਜਿਵੇਂ ਮਹਿਮਾਨ ਆਉਂਦੇ ਨੇ, ਬਹੁਤ ਚਿਰ ਨਹੀਂ ਰਹਿੰਦੇ, ਥੋੜ੍ਹਾ ਚਿਰ ਰਹਿ ਕੇ ਟੁਰ ਜਾਂਦੇ ਨੇ। ਉਹ ਤੋਂ ਪਿਛਲੀ ਪੌੜੀ ਦੇਖੋ, ਉਹਦੇ ਅੰਦਰ ਆਖਿਆ ਕਿ ਜਿਹੜੇ ਗੁੱਜਰ ਲੋਕ ਨੇ, ਇਹ ਆਪਣੇ ਅਸਥਾਨ ਬਣਾਉਂਦੇ ਸੀ, ਗਾਵਾਂ ਮੱਝਾਂ ਲੈ ਜਾਂਦੇ ਸੀ, ਪਰ ਬਹੁਤਾ ਚਿਰ ਨਹੀਂ, ਇੱਕ ਦੋ ਮਹੀਨੇ ਜਾ ਕੇ ਗਾਵਾਂ ਮੱਝਾਂ ਚੁਗਾਣੀਆਂ ਤੇ ਫਿਰ ਆਪਣੇ ਘਰ ਪਰਤ ਆਉਣਾ। ਇਹ ਤੇ ਨਾਲ ਦੀ ਅਗਲੀ ਪੌੜੀ ਦੇਖੋ, ਉਹਦੇ ਵਿੱਚ ਜ਼ਿਕਰ ਕੀਤਾ ਹੈ ਕਿ ਮਹਿਮਾਨ ਆਉਂਦੇ ਨੇ ਸਰਾਂ ਵਿੱਚ, ਧਰਮਸਾਲ ਵਿੱਚ ਕੋਈ ਬੰਦਾ ਆਇਆ, ਉਹਦੇ ਸਾਹਮਣੇ ਕਿਸੇ ਦੀ ਅਰਥੀ ਗਈ, ਉਹਨੂੰ ਤੌ ਪਰਵਾਹ ਨਹੀਂ, ਉਹਦੇ ਸਾਹਮਣੇ ਕਿਸੇ ਦਾ ਵਿਆਹ ਹੋਇਆ, ਉਹਨੂੰ